ਜਦੋਂ ਅਸੀਂ ਗੱਲ ਕਰਦੇ ਹਾਂ ਨਾ A I ਦੀ, ਬਿਲਕੁਲ ਛਾਇਆ ਪਿਆ ਹਰ ਫੀਲਡ ਦੇ ਵਿੱਚ। ਕੋਈ ਵੀ ਖੇਤਰ ਇਹੋ ਜਿਹਾ ਨਹੀਂ ਹੈਗਾ ਜਿਸ ਦੇ ਵਿੱਚ A I ਨੇ ਟੱਚ ਨਾ ਕੀਤਾ ਹੋਵੇ ਸਾਡੀਆਂ ਜ਼ਿੰਦਗੀਆਂ ਨੂੰ।
ਹਾਂਜੀ, ਬਿਲਕੁਲ ਜੀ।
ਔਰ ਖਾਸ ਕਰਕੇ ਜਦੋਂ ਅਸੀਂ ਬੱਚਿਆਂ ਦੀ ਜ਼ਿੰਦਗੀ ਦੀ ਗੱਲ ਕਰਦੇ ਹਾਂ ਨਾ, A I ਦਾ ਸੱਚੀਓ ਬਹੁਤ ਹੀ ਜ਼ਿਆਦਾ ਰੁਝਾਨ ਹੋ ਗਿਆ ਹੈ। ਐਪਲੀਕੇਸ਼ਨਸ ਦੀ ਗੱਲ ਕਰਦੇ ਹਾਂ ਤੇ ਫੋਟੋਗ੍ਰਾਫੀ ਦੇ ਵਿੱਚ ਖਾਸ ਕਰਕੇ ਕੀ ਅਸਰ ਰਿਹਾ ਤੇ ਆਉਣ ਵਾਲੇ ਸਮੇਂ 'ਚ ਕੀ ਦੇਖਦੇ ਹੋ ਤੁਸੀਂ? ਜ਼ਰੂਰ ਐਸੋਸੀਏਸ਼ਨਸ ਦੇ ਨਾਲ ਜੁੜੇ ਹੋਏ ਹੋਵੋਗੇ ਤੁਸੀਂ, ਗੱਲਬਾਤ ਕਰਦੇ ਹੋਵੋਗੇ, ਰਾਬਤਾ ਕਾਇਮ ਕਰਦੇ ਹੋਵੋਗੇ, ਫੋਟੋਗ੍ਰਾਫਰਸ ਮਿਲ ਕੇ ਆਪਸ 'ਚ ਗੱਲਬਾਤ ਕਰਦੇ ਹੋਵੋਗੇ।
ਹਾਂਜੀ, ਬਿਲਕੁਲ ਜੀ।
ਸੇ ਵਿਚਾਰ ਚਰਚਾ ਦਾ ਕਿਹੜਾ ਇਹੋ ਜਿਹਾ ਵਿਸ਼ਾ ਜਿਹੜਾ A I ਨੂੰ ਤੇ ਫੋਟੋਗ੍ਰਾਫੀ ਦੇ ਫਿਊਚਰ ਨੂੰ ਦਰਸਾਉਂਦਾ ਹੈ?
ਮੈਮ ਦੇਖੋ, ਫੋਟੋਗ੍ਰਾਫੀ ਦੇ ਵਿੱਚ A I ਦਾ ਹੁਣ ਸਾਡੇ ਵੀ ਯੂਜ਼ ਹੋਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਫੋਟੋਸ਼ਾਪ ਦੋ ਹਜ਼ਾਰ ਤੇਈ ਜਾਂ ਚੌਵੀ, ਉਹਦੇ ਵਿੱਚ A I generated tools ਆ ਗਏ ਆ।
ਜੀ। ਜੀ।
ਉਹਦੇ ਵਿੱਚ ਇਦਾਂ ਵੀ ਆਪਾਂ ਜੇ ਤਾਂ A I ਨੂੰ ਆਪਾਂ ਟਾਈਮਲੀ ਸਿੱਖ ਲੈਂਦੇ ਆ, ਇੱਕ ਟੈਕਨੋਲੋਜੀ ਹੈ, ਠੀਕ ਹੈ ਜੀ, ਇੱਕ ਰੈਵੋਲੂਸ਼ਨ ਆ।
ਜੀ। ਜੀ।
ਜੇ ਇਹਨੂੰ ਆਪਾਂ ਇੱਕ ਸਿੱਖ ਲੈਂਦੇ ਟਾਈਮ ਨਾਲ, ਤੇ ਆਪਾਂ ਟਾਈਮ ਨਾਲ ਉਹਨੂੰ ਅੱਗੇ ਜਾ ਸਕਦੇ ਆ।
ਹਮ ਜੀ।
ਜੇ ਆਪਾਂ ਨਹੀਂ ਸਿੱਖਦੇ A I ਨੂੰ, ਟੈਕਨੋਲੋਜੀ ਦੇ ਨਾਲ ਆਪਾਂ ਨਹੀਂ ਚੱਲਦੇ, ਫਿਰ ਆਪਾਂ ਟਾਈਮ ਤੋਂ ਥੋੜਾ ਪਿੱਛੇ ਰਵਾਂਗੇ।
ਹਮ ਹਮ
A I ਨਾਲ ਆਪਾਂ ਦੇਖੋ ਕੰਪੈਰੀਜ਼ਨ ਵੀ ਕਰ ਸਕਦੇ ਹਾਂ ਤੇ ਕਈ ਗੱਲਾਂ ਤੇ ਨਹੀਂ ਵੀ ਕਰ ਸਕਦੇ। ਦੇਖੋ, ਫੋਟੋਗ੍ਰਾਫੀ ਇੱਕ ਆਰਟ ਹੈ ਜੀ, ਹਨਾ?
ਜੀ।
ਇੱਕ ਆਰਟਿਸਟ ਜਿਹੜਾ ਹੁੰਦਾ ਹੈ ਜੀ, ਉਹ ਮੈਨੂਅਲੀ ਸਾਰਾ ਬ੍ਰੇਨ ਨਾਲ ਆਪਣੇ ਸੋਚਦਾ ਕਿੱਦਾਂ ਉਹਨੇ ਲਾਈਟਿੰਗ ਦੇਣੀ, ਕਿੱਦਾਂ ਉਹਨੇ ਫਰੇਮਿੰਗ ਕਰਨੀ, ਕਿੱਦਾਂ ਉਹਨੇ ਪੋਜ਼ਿੰਗ, ਜੋ ਵੀ ਸਾਰਾ ਕੁਝ ਕਰਨਾ, ਹਨਾ?
ਹਮ
ਹਾਲਾਂਕਿ A I ਨਾਲ ਵੀ ਇਹ ਚੀਜ਼ਾਂ, ਮਤਲਬ ਹੁਣ ਆਪਾਂ ਕਹਿ ਸਕਦੇ ਦੋ ਹਜ਼ਾਰ ਪੱਚੀ ਚੱਲ ਰਿਹਾ ਜੀ, ਅਜੇ A I ਦਾ ਕਹਿ ਲਓ ਵੀ ਇੱਕ ਜਾਂ ਦੋ ਸਾਲ ਦੇ ਵਿੱਚ ਹੀ ਆਪਾਂ ਦੇਖ ਰਹੇ ਹਾਂ ਬਹੁਤ ਐਡਵਾਂਸ ਹੁੰਦੀ ਜਾ ਰਹੀ ਡੇ ਬਾਈ ਡੇ।
ਹਮ ਜੀ।
ਇਦਾਂ ਹੀ ਆਪਾਂ ਜੇ ਦੋ ਹਜ਼ਾਰ ਤੀਹ ਤੱਕ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਐਡਵਾਂਸ ਜਿਹੜੀ ਹੈ A I ਹੋ ਜਾਏਗੀ।
ਐਡਵਾਂਸ ਹੋ ਜਾਏਗਾ। ਹਮ
ਉਹਦੇ ਵਿੱਚ ਇਹ ਵੀ ਹੁਣ ਜ਼ਿਆਦਾ ਆਪਾਂ ਉਹਦੇ ਨਾਲ ਨਾਲ ਚੱਲੀਏ ਤੇ ਜਾਂ ਫਿਰ ਆਪਾਂ ਮਤਲਬ ਬਿਲਕੁਲ ਜੇ ਆਪਾਂ ਨਹੀਂ ਚੱਲਦੇ ਤੇ ਫਿਰ ਆਪਾਂ ਕਾਫੀ ਪਿੱਛੇ ਰਹਿ ਜਾਵਾਂਗੇ ਸਮੇਂ ਤੋਂ।
ਜੀ। ਰਹਿ ਜਾਂਗੇ। ਜੀ।
ਬਾਕੀ ਜਿਹੜਾ ਹੈ ਜੀ ਵੀ ਇੱਕ ਟੈਕਨੋਲੋਜੀ ਹੈ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ।
ਹਮ।
ਉਹਨੂੰ ਟੈਕਨੋਲੋਜੀ ਨੂੰ ਆਪਾਂ ਅਡਾਪਟ ਕਰ ਲਵਾਂਗੇ ਤੇ ਵਧੀਆ ਰਵਾਂਗੇ।